ਨਿਹੰਗ ਸਿੰਘਾਂ ਦੇ ਖਾਲਸਾਈ ਗੜਗੱਜ ਬੋਲੇ। ਗੜਗੱਜ ਬੋਲੇ ਜਿਹੜੇ ਨੇ, ਇਹਨਾਂ ਦਾ ਇਤਿਹਾਸ ਬੜਾ ਵਿਲੱਖਣ ਹੈ। ਸਰਦਾਰ ਦਲਜੀਤ ਸਿੰਘ ਬੇਦੀ ਜੀ ਵੱਲੋਂ ਸੰਪਾਦਨ ਕੀਤੀ ਹੋਈ ਪੁਸਤਕ ਦੇ ਵਿੱਚ ਉਹਨਾਂ ਬੜੇ ਵਿਸਥਾਰ ਦੇ ਵਿੱਚ ਇਹਨਾਂ ਬੋਲਿਆਂ ਬਾਰੇ ਜ਼ਿਕਰ ਕੀਤਾ। ਬੜੀ ਖੋਜ ਭਰਪੂਰ ਪੁਸਤਕ ਹੈ। ਜੇ ਤੁਸੀਂ ਅਜੇ ਤੱਕ ਇਹ ਪੁਸਤਕ ਨਹੀਂ ਲਈ ਤਾਂ ਇਸ ਨੂੰ ਲੈ ਕੇ ਆਪਣੀ ਲਾਇਬ੍ਰੇਰੀ ਦਾ ਹਿੱਸਾ ਜ਼ਰੂਰ ਬਣਾਓ। ਕਥਾ ਪ੍ਰਵਾਹ, ਧਾਰਮਿਕ ਸਟੇਜੀ ਬਿਆਨਾਂ, ਭਾਸ਼ਣਾਂ ਅਨੁਸਾਰ ਆਮ ਤੌਰ ਤੇ ਚੱਲੀ ਆ ਰਹੀ ਸਾਖੀ ਪਰੰਪਰਾ ਅਨੁਸਾਰ ਬਾਬਾ ਬੁੱਢਾ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਉਚਾਰੇ ਗਏ ਵਰ ਬਚਨ ਕਿ ਆਪ ਦੇ ਨਾਮ ਦਾ ਦਲ ਪੰਥ ਚੱਲੇਗਾ, ਪਲੇ ਪਲਾਏ ਭੁਝੰਗੀ ਅਤੇ ਅਰਾਕੇ ਯਾਨੀ ਘੋੜੇ ਆਇਆ ਕਰਨਗੇ, ਨਿਸ਼ਾਨ ਝੁੱਲਣਗੇ, ਨਗਾਰਿਆਂ ਤੇ ਚੋਟਾਂ ਲੱਗਣਗੀਆਂ, ਰਿੱਧੀਆਂ ਸਿੱਧੀਆਂ ਨਾਲ ਭਰਪੂਰ ਬਚਨ ਪੂਰੇ ਹੋਣਗੇ ਦੀ ਪੂਰਤੀ ਅਸੀਂ ਗੁਰੂ ਇਤਿਹਾਸ ਵਿੱਚ ਦੇਖਦੇ ਹਾਂ। ਉੱਥੇ ਬਾਬਾ ਜੀ ਦੇ ਨਾਮ ਨਾਲ ਜੁੜੇ ਖਾਲਸਾ ਪੰਥ ਇੱਕ ਮਹੱਤਵਪੂਰਨ ਸ਼ਸਤਰਧਾਰੀ ਵਿਚਾਰਧਾਰਾ ਨਿਹੰਗ ਸਿੰਘ ਪਰੰਪਰਾ ਅਤੇ ਮਰਿਆਦਾ ਦਾ ਆਗਾਜ਼ ਹੁੰਦਾ ਹੈ। ਇਸ ਪੰਥ ਦਾ ਜਨਮ ਕਿਉਂ ਹੋਇਆ? ਇਹ ਖਾਲਸਾਈ ਪੰਥ ਸ਼ਸਤਰ ਅਤੇ ਸ਼ਾਸਤਰ ਸੰਬੰਧਤਾ ਕਿਵੇਂ ਹੈ? ਸਿੱਖ ਇਤਿਹਾਸ ਵਿੱਚ ਇਸ ਦੀ ਸੁਨਹਿਰੀ ਭੂਮਿਕਾ ਕਿਵੇਂ ਬਣਦੀ ਹੈ? ਇਹ ਗੁਰੂ ਦੀ ਲਾਡਲੀ ਫੌਜ ਕਿਵੇਂ ਹੈ? ਭਾਵ ਜਿਵੇਂ ਕਿ ਗੁਰਬਾਣੀ ਦੇ ਵਿੱਚ ਕਾਵਿ ਅਤੇ ਰਾਗ ਦੀ ਸਮਨਵੈ ਹੈ, ਇਵੇਂ ਹੀ ਨਿਹੰਗ ਸਿੰਘਾਂ ਦੀ ਜ਼ਿੰਦਗੀ ਦੇ ਵਿੱਚ ਵੀ ਸ਼ਸਤਰ ਅਤੇ ਸ਼ਾਸਤਰ, ਬਾਣੀ ਅਤੇ ਬਾਣੇ ਦੀ ਸਾਂਝ ਹੈ, ਜੋ ਅਨਿਆਏ ਵਿਰੁੱਧ ਨਿਰੰਤਰ ਕਿਰਿਆਸ਼ੀਲ ਰਹਿੰਦੀ ਹੈ। ਨਿਹੰਗ ਸਿੰਘਾਂ ਦੇ ਖਾਲਸਾਈ ਗੜਗੱਜ ਬੋਲੇ ਵਿਲੱਖਣ ਪਹਿਚਾਣ ਹੈ। ਕਿਉਂ ਪੁਰਾਣੇ ਸਮੇਂ ਦੇ ਵਿੱਚ ਜਦੋਂ ਯੁੱਧ ਹੋਇਆ ਕਰਦੇ ਸੀਗੇ ਤਾਂ ਜਦੋਂ ਦੁਸ਼ਮਣ ਦੀਆਂ ਫੌਜਾਂ ਨੇੜੇ ਹੁੰਦੀਆਂ ਸਨ ਤਾਂ ਜਦੋਂ ਨਿਹੰਗ ਸਿੰਘਾਂ ਨੇ ਆਪਸ ਦੇ ਵਿੱਚ ਕੋਈ ਗੱਲ ਕਰਨੀ ਹੁੰਦੀ ਤਾਂ ਉਹ ਖਾਲਸਾਈ ਗੜਗੱਜ ਬੋਲਿਆਂ ਦੇ ਵਿੱਚ ਕਰਦੇ ਸੀ ਤਾਂ ਕਿ ਦੁਸ਼ਮਣ ਨੂੰ ਭਾਂਪ ਨਾ ਪਵੇ, ਦੁਸ਼ਮਣ ਨੂੰ ਪਤਾ ਨਾ ਲੱਗੇ। ਨਿਹੰਗਾਂ ਨਿਹੰਗ ਸਿੰਘਾਂ ਦੇ ਖਾਲਸਾਈ ਗੜਗੱਜ ਬੋਲੇ ਵਿਲੱਖਣ ਨੇ, ਜੋ ਨਿਹੰਗ ਸਿੰਘਾਂ ਦੇ ਦਰਸ਼ਨ ਸ਼ਸਤਰੀ ਪਰਿਪੇਖ ਦੀ ਉਸਾਰੀ ਕਰਦਾ ਹੈ। ਗੁਰਮਤਿ ਦੀ ਓਟ ਵਿੱਚ ਨਿਹੰਗ ਸਿੰਘ ਚਿੰਤਨ ਧਾਰਾ ਸਿੱਖ ਕੌਮ ਦਾ ਨਿਲੰਬਰੀ ਪੰਥ ਹੈ। ਇਸ ਖਾਲਸਾ ਦਲ ਪੰਥ ਨੇ ਸਿੱਖ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਕਈ ਅਜਿਹੇ ਪੂਰਨੇ ਪਾਏ ਹਨ, ਜਿਨ੍ਹਾਂ ਨੂੰ ਸਿੱਖ ਇਤਿਹਾਸ ਵਿੱਚ ਸ਼ਾਨਾਮਤਾ ਇਤਿਹਾਸ ਕਿਹਾ ਜਾ ਸਕਦਾ ਹੈ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦੀ ਵਹੀਰ ਚੱਕਰਵਰਤੀ ਨਿਹੰਗ ਸਿੰਘਾਂ ਨੂੰ ਅਕਾਲ ਪੁਰਖ ਗੁਰੂ ਸਾਹਿਬਾਨ ਦਾ ਥਾਪੜਾ ਪ੍ਰਾਪਤ ਹੈ। ਨਿਹੰਗ ਸਿੰਘਾਂ ਦੀਆਂ ਫੌਜਾਂ ਹਮੇਸ਼ਾ ਸੰਗਤਾਂ ਦੀ ਟਹਿਲ ਸੇਵਾ ਵਿੱਚ ਪਹਿਲੀ ਕਤਾਰ ਵਿੱਚ ਜੁੜਦੀਆਂ ਹਨ। ਸਮਾਜ ਵਿੱਚ ਆਉਂਦੀਆਂ ਔਕੜਾਂ, ਆਫਤਾਂ, ਜੰਗਾਂ, ਯੁੱਧਾਂ ਦੌਰਾਨ ਨਿਹੰਗ ਸਿੰਘ ਵੱਧ ਚੜ੍ਹ ਕੇ ਅੱਗੇ ਹੋ ਕੇ ਸੇਵਾ ਕਰਦੇ ਹਨ। ਸੋ ਇਹ ਬੜਾ ਲੰਬਾ ਚੌੜਾ ਇਤਿਹਾਸ ਹੈ। ਇਹ ਜੋ ਸਿੰਘਾਂ ਦੇ ਗੜਗੱਜ ਬੋਲੇ ਨੇ, ਇਹ ਆਪਾਂ ਵਿਸਥਾਰ ਦੇ ਵਿੱਚ ਤੁਹਾਨੂੰ ਦੱਸਾਂਗੇ। ਅੱਜ ਇੰਨਾ ਹੀ, ਪਰ ਜੇ ਤੁਸੀਂ ਅਜੇ ਤੱਕ ਇਹ ਪੁਸਤਕ ਨਹੀਂ ਲਈ, ਦਲਜੀਤ ਸਿੰਘ ਬੇਦੀ ਜੀ ਦੀ ਇਹ ਸੰਪਾਦਨ ਕੀਤੀ ਹੋਈ ਪੁਸਤਕ ਹੈ ਨਿਹੰਗ ਸਿੰਘਾਂ ਦੇ ਖਾਲਸਾਈ ਗੜਗੱਜ ਬੋਲੇ, ਇਹ ਤੁਸੀਂ ਜ਼ਰੂਰ ਲੈ ਕੇ ਆਪਣੀ ਲਾਇਬ੍ਰੇਰੀ ਦਾ ਸ਼ਿੰਗਾਰ ਬਣਾਓ। ਲਾਇਬ੍ਰੇਰੀ ਦੇ ਵਿੱਚ ਇਸ ਨੂੰ ਜ਼ਰੂਰ ਰੱਖੋ, ਕਿਉਂਕਿ ਇਹ ਪੁਸਤਕ ਬਹੁਤ ਹੀ ਵਿਲੱਖਣ ਹੈ ਤੇ ਇਹ ਸਾਂਭਣਯੋਗ ਪੁਸਤਕ ਹੈ। ਬਾਕੀ ਅਗਲੇ ਭਾਗ ਦੇ ਵਿੱਚ ਹੋਰ ਵੀ ਵਿਸਥਾਰ ਦੇ ਵਿੱਚ ਗੜਗੱਜ ਬੋਲਿਆਂ ਦੀ ਗੱਲਬਾਤ ਕਰਾਂਗੇ। ਧੰਨਵਾਦ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।